ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ। ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਏ ਸੀ ਵੀ Brute ਬੁੱਲ ਵਾਲੀ ਵੱਛੀ ਨੂੰ ਕਿਹੜਾ ਸੀਮਨ ਲਾਈਏ, ਤੇ ਇਸੇ ਕਰਕੇ ਆਪਾਂ Brute ਬੁੱਲ ਤੇ ਇੱਕ ਵੀਡੀਓ ਬਣਾਈ ਆ। ਆ ਵੀਡੀਓ ਵਿੱਚ ਤੁਹਾਨੂੰ ਆਪਾਂ Brute ਬੁੱਲ ਦਿਖਾ ਰਹੇ ਹਾਂ ਤੇ ਇਹਦੇ ਵਿੱਚ ਜਿਹੜੀਆਂ ਲਾਈਨਾਂ ਦਾ ਸੁਮੇਲ ਹੈਗਾ ਮੌਂਟਰਸ, ਐਮਬੈਸੀ ਤੇ ਰੋਬਸਟ। ਤੇ ਕੰਪਨੀ ਦੇ ਅਕੋਰਡਿੰਗ ਜੇ ਤੁਸੀਂ ਇਹਨੂੰ ਸੀਮਨ ਯੂਜ਼ ਕਰਨਾ, ਉਹ ਤੁਹਾਨੂੰ ਆਪਾਂ ਦੱਸ ਰਹੇ ਹਾਂ। ਜਿਵੇਂ ਕੰਪਨੀ ਦੇ ਅਕੋਰਡਿੰਗ ਪਾਈਪਰ ਬੁੱਲ ਦਾ ਸੀਮਨ ਇਹਨੂੰ ਯੂਜ਼ ਕਰ ਸਕਦੇ ਹੋ। ਕੰਪਨੀ ਨੇ ਤਿੰਨ ਬੁੱਲ ਆਪਦੇ ਰਿਕਮੈਂਡ ਕੀਤੇ ਆ ਵੀ ਜਿਹੜੇ ਜੇ ਤੁਸੀਂ ਯੂਜ਼ ਕਰੋਗੇ ਤਾਂ ਚੰਗੀ ਗੁਣਵੱਤਾ ਵਾਲੇ ਬੱਚੇ ਪੈਦਾ ਹੋਣਗੇ, ਜਿਹੜੇ ਤੁਹਾਡੇ ਉਮੀਦਾਂ ਤੇ ਖਰੇ ਉਤਰਨਗੇ। ਪਾਈਪਰ ਦੀਆਂ ਵੱਛੀਆਂ ਆਪਣੇ ਫੀਲਡ ਵਿੱਚ ਵੀ ਆ ਚੁੱਕੀਆਂ, ਜੋ ਕਿ ਸੂਣ ਦੇ ਬਿਲਕੁਲ ਨੇੜੇ ਆ। ਉਹਨਾਂ ਦੀ ਵੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। Brute ਬੁੱਲ ਤੇ ਤੁਸੀਂ ਪਾਈਪਰ ਦਾ ਸੀਮਨ ਯੂਜ਼ ਕਰ ਸਕਦੇ ਹੋ। ਪਾਈਪਰ ਤੋਂ ਬਾਅਦ ਕੰਪਨੀ ਦੇ ਅਕੋਰਡਿੰਗ ਜੇ ਗਾਹ ਵਾਧੂ ਸੋਚ ਰਹੇ ਸੀ ਤੁਸੀਂ ਵਰਤਣਾ, ਟ੍ਰੈਮਿਫ ਦਾ ਸੀਮਨ ਯੂਜ਼ ਕਰ ਸਕਦੇ ਹੋ। ਟ੍ਰਿਮਿਫ ਬੁੱਲ ਵੀ ਬਹੁਤ ਹੀ ਚੰਗੇ ਰਿਕਾਰਡ ਵਾਲਾ ਤੇ ਪਲੱਸ ਪੁਆਇੰਟ ਹੈ ਇਸ ਬੁੱਲ ਦੇ। ਬਹੁਤ ਹੀ ਚੰਗੇ ਸਟਰਕਚਰ ਦੇ ਇਸਨੇ ਬੱਚੇ ਪੈਦਾ ਕੀਤੇ ਆ ਟ੍ਰਿਮਿਫ ਬੁੱਲ ਨੇ। ਅਡਰ ਕੁਆਲਿਟੀ ਵੀ ਜਿਹੜੀਆਂ ਵਹਿੜਾਂ ਆਈਆਂ ਉਹਨਾਂ ਦੀ ਬਾਕਮਾਲ ਆ, ਬਹੁਤ ਹੀ ਟੌਪ ਦੇ ਅਡਰ ਆ। ਬਾਡੀ ਸਕੋਰ ਵਾਲੇ ਪਾਸਿਓਂ ਗੱਲ ਕਰੋ ਤਾਂ ਨਾਰਮਲ ਗਾਵਾਂ 'ਚ ਉਹਨਾਂ ਨੇ ਬਹੁਤ ਹੀ ਚੰਗੇ ਗੁਣਵੱਤਾ ਵਾਲੇ ਬੱਚੇ ਪੈਦਾ ਕੀਤੇ ਆ। ਟ੍ਰਿਮਿਫ ਬੁੱਲ ਵੀ ਤੁਸੀਂ ਬੇਫਿਕਰ ਹੋ ਕੇ ਵਰਤ ਸਕਦੇ ਹੋ। ਉਸ ਤੋਂ ਬਾਅਦ ਕੰਪਨੀ ਦੇ ਅਕੋਰਡਿੰਗ ਤੁਸੀਂ ਡਸਟਰ ਬੁੱਲ ਦਾ ਸੀਮਨ ਯੂਜ਼ ਕਰ ਸਕਦੇ ਹੋ। Brute ਵਾਲੀ ਵੱਛੀ ਵਾਲੀ ਤੇ ਤੁਸੀਂ ਡਸਟਰ ਦਾ ਸੀਮਨ ਵੀ ਯੂਜ਼ ਕਰ ਸਕਦੇ ਹੋ। ਡਸਟਰ ਬੁੱਲ ਵੀ ਬਹੁਤ ਹੀ ਚੰਗੇ ਰਿਕਾਰਡ ਦਾ। A B S ਦੇ ਜਿੰਨੇ ਵੀ ਬੁੱਲ ਆ, ਵੈਸੇ ਤਾਂ ਸਾਰੇ ਹੀ ਚੰਗੇ ਰਿਕਾਰਡਡ ਹੀ ਆ, ਸਾਰੇ ਚੰਗੀ ਗੁਣਵੱਤਾ ਵਾਲੇ ਆ, ਪਰ ਕੁਝ ਬੁੱਲ ਵਿੱਚ ਨੈਗੇਟਿਵ ਪੁਆਇੰਟ ਵੀ ਹੁੰਦੇ ਆ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਨੇ ਆ। ਉਸ ਤੋਂ ਬਾਅਦ ਜਿਹੜਾ ਕੰਪਨੀ ਨੇ ਸੀਮਨ ਨਹੀਂ ਲਾਉਣ ਲਈ ਕਿਹਾ, ਜਿਹੜੇ ਸੀਮਨ ਦੀਆਂ ਲਾਈਨਾਂ ਰਲਦੀਆਂ ਉਹ ਉਹਨਾਂ ਨੇ ਇਸ ਵਿੱਚ ਲਾਉਣ ਲਈ ਨਹੀਂ ਕਿਹਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆ ਫੋਟੋ 'ਚ ਤੁਸੀਂ ਦੇਖ ਸਕਦੇ ਹੋ ਤੇ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਰੋਡੀਓ, ਹਲਕ, ਐਵਰੈਸਟ, ਮੌਂਟਰਲ, ਬ੍ਰਾਂਡੀ, ਜੈਟ, ਐਰੋਸ, ਬਿਗੋ, ਯਾਰਡੀ, ਡਾਫਟ ਪੰਕ, ਮਿਸੌਰੀ, ਇਹ ਸੀਮਨ ਨਹੀਂ। ਜਿਵੇਂ ਇਸ ਬੁੱਲ ਦਾ ਸਮੈਟਿਕ ਸੈੱਲ ਸਕੋਰ ਥੋੜਾ ਜਿਹਾ Brute ਦਾ ਜ਼ਿਆਦਾ ਸੀ, ਤੇ ਜੇ ਤੁਸੀਂ ਇਹ ਕੰਪਨੀ ਦੇ ਅਕੋਰਡਿੰਗ ਇਹ ਸੀਮਨ ਯੂਜ਼ ਕਰਦੇ ਹੋ ਤਾਂ ਉਹਦੇ 'ਚ ਮਸਟਾਈਟਸ ਵਾਲੇ ਚਾਂਸਸ ਘੱਟ ਹੈ। ਇਸੇ ਕਰਕੇ ਕੰਪਨੀ ਨੇ ਜਿਹੜੇ ਬੁੱਲ ਰਿਕਮੈਂਡ ਕੀਤੇ ਆ ਉਹ ਤੁਸੀਂ ਯੂਜ਼ ਕਰੋ। ਜਿਹੜੇ ਨਹੀਂ ਲਾਉਣ ਲਈ ਕਿਹਾ ਉਹ ਨਾ ਲਾਓ। ਜੇ ਲਾ ਲਓਗੇ ਕਨਸੀਵ ਹੋ ਜੂ, ਰਹਿ ਜਾਣਗੇ। ਇਹ ਨਹੀਂ ਮਤਲਬ ਜੇ ਆਪਾਂ ਉਹ ਟੀਕੇ ਭਰਤੇ ਤੇ ਪਸ਼ੂ ਗੱਭਣ ਨਹੀਂ ਹੋਣੇ, ਗੱਭਣ ਰਹਿ ਜਾਣਗੇ, ਪਰ ਉਸ ਚੀਜ਼ ਦੇ ਨੁਕਸਾਨ ਆ। ਆਪਣੀ ਜਾਣਕਾਰੀ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਹੁਣ ਆਪਾਂ ਕਿਹੜੇ ਬੁੱਲ ਤੇ ਵੀਡੀਓ ਬਣਾਈਏ। ਆਪਾਂ ਉਸੇ ਬੁੱਲ ਤੇ ਜਿਹੜੇ ਭਰਾਵਾਂ ਦੇ ਵੱਧ ਕਮੈਂਟ ਆਉਣਗੇ ਆਪਾਂ ਵੀਡੀਓ ਪਾ ਦਾਂਗੇ। ਧੰਨਵਾਦ।